Harff Punjabi ਵੇਖ ਰਹੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਵਿਦਿਆਰਥੀਓ, ਅਸੀਂ ਕਰਾਂਗੇ ਪ੍ਰੋਫੈਸ਼ਨਲ ਕਲਾਸਾਂ ਦਾ ਇੱਕ Ikangi ਲੱਗਾ ਹੈ ਦੂਜਾ ਵਿਆਹ। ਦੂਜਾ ਵਿਆਹ ਬਾਰੇ ਗੱਲ ਕਰਾਂਗੇ। ਦੂਜਾ ਵਿਆਹ ਜਿਹੜਾ ਕਿ ਸੰਤ ਸਿੰਘ ਸੇਖੋਂ ਦਾ ਲਿਖਿਆ Ikangi ਹੈ। ਇਸ ਤੋਂ ਪਹਿਲਾਂ ਕਿ ਮੈਂ ਇਸ Ikangi ਬਾਰੇ ਗੱਲ ਕਰਾਂ, ਵਿਦਿਆਰਥੀ ਦਰਸ਼ਕਾਂ ਨੂੰ ਸਭ ਨੂੰ ਕਹਿੰਦੀ ਹਾਂ ਕਿ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤੇ ਆਪਣੇ ਨਾਲ ਦੇ ਉਹਨਾਂ ਸਟੂਡੈਂਟਸ ਨੂੰ ਸੈਂਡ ਕਰੋ ਜਿਨ੍ਹਾਂ ਨੂੰ ਇਸ ਦੀ ਜ਼ਰੂਰਤ ਹੈ। ਦੂਜਾ ਵਿਆਹ ਸੰਤ ਸਿੰਘ ਸੇਖੋਂ ਦੇ ਕੁਝ ਸਫਲ ਇਕਾਂਗੀਆਂ ਚੋਂ ਇੱਕ ਹੈ। ਇਸ ਦੀ ਸਫਲਤਾ ਦਾ ਇੱਕ ਸਬੂਤ ਇਹ ਹੈ ਕਿ ਅਨੇਕਾਂ ਵਾਰ ਸਕੂਲ ਕਾਲਜਾਂ ਦੀਆਂ ਸਟੇਜਾਂ ਤੇ ਖੇਡਿਆ ਗਿਆ। ਇਸ ਵਿੱਚ ਲੇਖਕ ਨੇ ਬੜੇ ਸੁਲਝੇ ਹੋਏ ਢੰਗ ਨਾਲ ਨੂੰਹ ਸੱਸ ਦੇ ਸਮਾਜਿਕ ਰਿਸ਼ਤੇ ਦੀਆਂ ਉਲਝਣਾਂ ਤੇ ਉਹਨਾਂ ਦੇ ਸਮਾਧਾਨ ਦੀ ਚਰਚਾ ਕੀਤੀ ਹੈ। ਇਹ ਲੇਖਕ ਨੇ ਭਾਵੇਂ ਨਾਟਕੀ ਅਮਲ 'ਚ ਇਸ ਨੂੰ ਸੱਸ ਨੂੰ ਕਸੂਰਵਾਰ ਸਾਬਤ ਕੀਤਾ ਹੈ, ਪਰ ਸਿਆਣੀ ਨੂੰਹ ਦੇ ਵਿਹਾਰ ਨਾਲ ਮਸਲਾ ਕਿਵੇਂ ਸੁਲਝਾਇਆ ਜਾ ਸਕਦਾ ਹੈ, ਇਸ ਬਾਰੇ ਲੇਖਕ ਨੇ ਬੜੇ ਹਲਕੇ ਫੁਲਕੇ ਢੰਗ ਨਾਲ ਸਾਨੂੰ ਦੱਸਿਆ ਹੈ। ਘਰੇਲੂ ਮਾਹੌਲ ਨੂੰ ਖੁਸ਼ਗਵਾਰ ਬਣਾ ਕੇ ਔਰਤਾਂ ਘਰ ਦਾ ਮਾਹੌਲ ਚੰਗਾ ਰੱਖ ਸਕਦੀਆਂ ਹਨ। ਸੇਖੋਂ ਨੇ ਨੂੰਹ ਸੱਸ ਦੇ ਝਗੜੇ ਨੂੰ ਜ਼ੋਰਦਾਰ ਤੇ ਦਿਲਚਸਪ ਵਾਰਤਾਲਾਪ ਦਿੰਦਿਆਂ ਇਸ ਵਿੱਚ ਨਾਟਕੀਅਤਾ ਤੇ ਰੌਚਕਤਾ ਪੈਦਾ ਕੀਤੀ ਹੈ। Ikangi ਵਿਚਲੀ ਸਮੱਸਿਆ ਜਿਹੜੀ ਹੈ ਬੜੀ ਯਥਾਰਥਕ ਹੈ, ਬੜੀ ਅਸਲੀ ਹੈ ਤੇ ਇਸ ਦਾ ਵਿਸ਼ਲੇਸ਼ਣ ਕੀਤਾ ਗਿਆ ਹੈ। Ikangi ਵਿੱਚ ਦੂਜੇ ਵਿਆਹ ਦੀ ਸਮੱਸਿਆ ਨੂੰ ਬੜੇ ਚੰਗੇ ਢੰਗ ਨਾਲ ਪੇਸ਼ ਕੀਤਾ ਗਿਆ ਹੈ। ਸੱਸ ਦਾ ਪਾਤਰ ਪੇਸ਼ ਕਰ ਰਹੀ ਨਿਹਾਲ ਕੌਰ ਦੀ ਕਥਨੀ ਤੇ ਕਰਨੀ 'ਚ ਬੜਾ ਅੰਤਰ ਹੈ। ਭਾਵ ਉਹ ਆਪਣੀ ਧੀ ਨੂੰ ਤਾਂ ਚੰਗਾ ਗਿਣਦੀ ਹੈ, ਪਰ ਆਪਣੀ ਨੂੰਹ ਨੂੰ ਉਹ ਚੰਗਾ ਵਿਹਾਰ ਨਹੀਂ ਕਰਦੀ। ਜਦੋਂ ਧੀ ਦਾ ਦੂਜੇ ਵਿਆਹ ਦੀ ਗੱਲ ਚੱਲਦੀ ਹੈ ਤਾਂ ਉਸਨੂੰ ਦੁੱਖ ਹੁੰਦਾ ਹੈ, ਪਰ ਆਪਣੀ ਨੂੰਹ ਨੂੰ ਦੂਜੇ ਵਿਆਹ ਦਾ ਬਾਰ-ਬਾਰ ਉਹ ਉਸ ਦਾ ਜ਼ਿਕਰ ਕਰਦੀ ਰਹਿੰਦੀ ਹੈ। ਤਾਂ ਇਹ ਸੀ ਇਸ ਹੁਣ ਅਸੀਂ ਗੱਲ ਕਰਾਂਗੇ ਇਸ ਜੋ ਹੈ ਸਾਡਾ ਕੁਐਸਚਨ, ਉਸ ਦੇ ਬਾਰੇ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗੀ। ਇਹ ਤਾਂ ਸੀ ਥੋੜਾ ਜਿਹਾ ਉਸ ਦਾ ਜ਼ਿਕਰ, ਤੇ ਆਓ ਫਿਰ ਅਸੀਂ ਇਸ ਦੇ ਦੂਜੇ ਭਾਗ ਦੀ ਗੱਲ ਕਰੀਏ, ਜਿਸ ਦੇ ਵਿੱਚ ਅਸੀਂ ਦੂਜਾ ਵਿਆਹ Ikangi ਦੇ ਵਿਸ਼ੇ ਦੇ ਬਾਰੇ ਵਿਸਥਾਰ ਦੇ ਵਿੱਚ ਗੱਲ ਕਰਾਂਗੇ। ਦੂਜਾ ਵਿਆਹ Ikangi ਦਾ ਜੋ ਵਿਸ਼ਾ ਹੈ, ਉਹ ਮੰਨਿਆ ਜਾਂਦਾ ਹੈ ਕਿ ਸੇਖੋਂ ਦੇ ਵਧੀਆ ਇਕਾਂਗੀਆਂ ਚੋਂ ਇੱਕ ਹੈ ਦੂਜਾ ਵਿਆਹ। ਜਿਵੇਂ ਕਿ ਨਾਮ ਤੋਂ ਹੀ ਲੱਗਦਾ ਹੈ, ਇਹ Ikangi, ਇੱਥੇ ਨਾਟਕ ਸ਼ਬਦ ਵਰਤਿਆ, ਤੁਸੀਂ ਬੇਟਾ Ikangi ਸ਼ਬਦ ਲਿਖਣਾ ਆ। ਇੱਕ ਪਤਨੀ ਨੂੰ ਛੱਡ ਕੇ ਦੂਜੀ ਔਰਤ ਨਾਲ ਵਿਆਹ ਕਰਵਾ ਲੈਣ ਦੀ ਸਮੱਸਿਆ ਨੂੰ ਧਿਆਨ ਵਿੱਚ ਰੱਖ ਕੇ ਲਿਖਿਆ ਗਿਆ ਹੈ। ਨੂੰਹ ਅਤੇ ਸੱਸ ਦੇ ਸਾਂਝੇ ਘਰਾਂ 'ਚ ਆਪਸ ਵਿੱਚ ਝਗੜਾ ਹੁੰਦਾ ਹੈ। ਸੇਖੋਂ ਨੇ ਇਸ Ikangi ਵਿੱਚ ਨੂੰਹ ਸੱਸ ਦੇ ਝਗੜਿਆਂ ਵਿੱਚ ਸੱਸ ਨੂੰ ਜ਼ਿੰਮੇਵਾਰ ਠਹਿਰਾਇਆ ਹੈ।
ਤੇ ਨਾਲ ਹੀ ਉਸਨੇ ਇਹ ਸੰਕੇਤ ਕੀਤਾ ਹੈ ਕਿ ਜੇ ਨੂੰਹ ਪੜ੍ਹੀ ਲਿਖੀ, ਸੱਭਿਆ ਅਤੇ ਸਿਆਣੀ ਹੈ ਤੇ ਕੁਪੱਤੀ ਸੱਸ ਦੇ ਹੁੰਦਿਆਂ ਹੋਇਆਂ ਵੀ ਉਹ ਘਰ ਵਿੱਚ ਕਲੇਸ਼ ਵਧਾਉਣ ਦੀ ਥਾਂ ਘਟਾ ਸਕਦੀ ਹੈ। ਨੰਬਰ 2 ਤੇ ਇਸ Ikangi ਵਿੱਚ ਪੰਜਾਬ ਦੇ ਪੇਂਡੂ ਕਿਸਾਨੀ ਘਰਾਂ ਦਾ ਦ੍ਰਿਸ਼ ਹੈ। ਜਿਵੇਂ ਕਿ ਬਹੁਤ ਪੇਂਡੂ ਮਾਪੇ ਹੁੰਦੇ ਹਨ ਤੇ ਸੱਸ ਨਿਹਾਲ ਕੌਰ ਵੀ ਅਨਪੜ੍ਹ ਹੈ, ਸਹੁਰਾ ਵੀ ਪਿੰਡ ਦਾ ਸਧਾਰਨ ਕਿਸਾਨ ਹੈ, ਜਿਸ ਨੂੰ ਨਵੀਂ ਸੱਭਿਅਤਾ ਦਾ ਗਿਆਨ ਪ੍ਰਾਪਤ ਨਹੀਂ, ਪਰ ਮੁੰਡਾ ਪੜ੍ਹਿਆ ਲਿਖਿਆ ਤੇ ਬਾਹਰ ਫੌਜ ਵਿੱਚ ਨੌਕਰੀ ਕਰਦਾ ਹੈ। ਨੂੰਹ ਵੀ ਪੜ੍ਹੀ ਲਿਖੀ ਆ ਗਈ ਹੈ। ਸੱਸ ਨੂੰ ਨੂੰਹ ਪਸੰਦ ਨਹੀਂ। ਉਹ ਗੱਲ-ਗੱਲ ਤੇ ਉਸ ਨੂੰ ਟੋਕਦੀ ਹੈ ਤੇ ਪੁੱਤਰ ਦਾ ਦੂਜਾ ਵਿਆਹ ਕਰਨ ਦੀ ਧਮਕੀ ਦਿੰਦੀ ਹੈ। ਪਰ ਕਿਉਂਕਿ ਮਨਜੀਤ ਪੜ੍ਹੀ ਲਿਖੀ ਹੈ, ਬਲਕਿ ਸੱਭਿਆ ਲੜਕੀ ਵੀ ਹੈ, ਸੱਸ ਦੇ ਕੁਪੱਤੇ ਸੁਭਾਅ ਦੇ ਕਾਰਨਾਂ ਨੂੰ ਜਾਣਦੀ, ਘਰ ਵਿੱਚ ਸੁੱਖ ਸ਼ਾਂਤੀ ਬਣਾਈ ਰੱਖਣ ਦੇ ਮਹੱਤਵ ਨੂੰ ਜਾਣਦੀ ਹੈ, ਇਸ ਲਈ ਉਹ ਸੱਸ ਦੀ ਖਿੱਚ ਕੇ ਕਹੀਆਂ ਹੋਈਆਂ ਗੱਲਾਂ ਸਹਿ ਲੈਂਦੀ ਹੈ। ਘਰ ਵਿੱਚ ਖਿਚਾਅ ਵਧਾਉਣ ਦੀ ਥਾਂ ਘਟਾਉਣ ਦਾ ਯਤਨ ਕਰਦੀ ਹੈ। ਸੱਸ ਕਿਉਂਕਿ ਕੁਪੱਤੀ ਹੈ ਜਾਂ ਇਹੋ ਜਿਹੀਆਂ ਔਰਤਾਂ ਕੁਪੱਤੀਆਂ ਹੁੰਦੀਆਂ ਹਨ, ਇਸ ਦਾ ਕਾਰਨ ਲੇਖਕ ਨੇ Ikangi ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਮਨਜੀਤ ਦਾ ਪਤੀ ਸੁਖਦੇਵ ਮਨਜੀਤ ਨਾਲ ਮਾਂ ਬਾਰੇ ਗੱਲ ਕਰਦਾ ਦੱਸਦਾ ਹੈ ਕਿ ਸਾਰੀ ਉਮਰ ਬਾਪੂ ਜੀ ਵੱਲੋਂ ਵਿਚਾਰੀ ਨੂੰ ਦੂਜਾ ਵਿਆਹ ਕਰਾਉਣ ਦੀਆਂ ਧਮਕੀਆਂ ਮਿਲਦੀਆਂ ਰਹੀਆਂ। ਸੋ ਇਹਦੇ ਭਾਣੇ ਇਸਤਰੀ ਉੱਤੇ ਕਾਬੂ ਰੱਖਣ ਲਈ ਦੂਜੇ ਵਿਆਹ ਦੀ ਧਮਕੀ ਜ਼ਰੂਰੀ ਹੈ। ਜਦੋਂ ਬਾਪੂ ਜੀ ਸਿਪਾਹੀ ਭਰਤੀ ਹੋਏ ਤਾਂ ਉਹਨਾਂ ਦਾ ਵਿਆਹ ਹੋਇਆ ਸੀ। ਸੂਬੇਦਾਰ ਬਣਨ ਵੇਲੇ ਤੱਕ ਇੱਕ ਮੁੰਡਾ ਤੇ ਇੱਕ ਕੁੜੀ, ਮੈਂ ਤੇ ਭੈਣ ਜੀ ਪੈਦਾ ਹੋਏ। ਬਾਪੂ ਜੀ ਨੇ ਸ਼ਾਇਦ ਫੌਜੀ ਨੁਕਤੇ ਤੋਂ ਇੰਨੀ ਕੁ ਸੰਤਾਨ ਨੂੰ ਕਾਫ਼ੀ ਨਾ ਸਮਝਿਆ ਤੇ ਦੂਜਾ ਵਿਆਹ ਕਰਵਾ ਲਿਆ। ਪਰ ਸਾਡੀ ਮਾਂ ਦੀ ਕਿਸਮਤ ਸਮਝੋ ਜਾਂ ਕੁਝ ਹੋਰ ਕਿ ਸਾਡੀ ਮਤਰੇਈ ਮਾਂ ਦੀ ਕੋਈ ਸੰਤਾਨ ਨਾ ਹੋਈ ਤੇ ਉਹ 5 ਕੁ ਸਾਲ ਬਾਅਦ ਬਿਮਾਰ ਹੋ ਕੇ ਮਰ ਗਈ। ਮਾਂ ਜੀ ਸ਼ਾਇਦ ਉਸ ਕੁੜੱਤ ਦਾ ਬਦਲਾ ਕਿਸੇ ਹੋਰ ਤੋਂ ਲੈਣਾ ਚਾਹੁੰਦੇ ਹਨ ਤੇ ਸ਼ਾਇਦ ਮਾਂ ਜੀ ਨੂੰ ਪੋਤਾ ਪੋਤੀ ਨਾ ਹੋਣ ਦਾ ਵੀ ਰੋਸ ਹੈ ਤੇਰੇ ਤੇ। ਇਹ ਇੱਥੇ ਸੁਖਦੇਵ ਸਿੰਘ ਆਪਣੀ ਪਤਨੀ ਮਨਜੀਤ ਨੂੰ ਦੱਸਦਾ ਹੈ ਕਿ ਉਸ ਦੀ ਮਾਂ ਬਾਰ-ਬਾਰ ਧਮਕੀਆਂ ਕਿਉਂ ਦਿੰਦੀ ਹੈ ਦੂਜੇ ਵਿਆਹ ਦੀ। ਸੇਖੋਂ ਨੇ ਸੁਖਦੇਵ ਦੇ ਬੋਲਾਂ ਰਾਹੀਂ ਨਿਹਾਲ ਕੌਰ ਦੇ ਸੁਭਾਅ ਦੀ ਕੁੜੱਤਣ ਦੇ ਜੋ ਕਾਰਨ ਹਨ, ਉਹ ਪੂਰੇ ਨਹੀਂ ਹਨ। ਉਹ ਲੇਖਕ ਇਹ ਸਮਝਦਾ ਹੈ ਕਿ ਨਿਹਾਲ ਕੌਰ ਦੇ ਇਸ ਭੈੜੇ ਸੁਭਾਅ ਦਾ ਇੱਕ ਹੋਰ ਕਾਰਨ ਉਸ ਦਾ ਬੁਢੇਪਾ ਹੈ। ਬੁੱਢੇ ਬਾਰੇ ਮਾਂ ਪਿਓ, ਖਾਸ ਤੌਰ ਤੇ ਮਾਂ, ਆਪਣੇ ਪੁੱਤਰਾਂ ਨੂੰ ਆਪਣੇ ਖੰਭ ਹੇਠੋਂ ਨਿਕਲਿਆ ਵੇਖ ਕੇ ਪ੍ਰਸੰਨ ਨਹੀਂ ਹੁੰਦੀ। ਜਦੋਂ ਬੇਗਾਨੀਆਂ ਧੀਆਂ ਇਹਨਾਂ ਪੁੱਤਰਾਂ ਦਾ ਸਾਰਾ ਧਿਆਨ ਮੱਲ ਲੈਂਦੀਆਂ ਹਨ, ਤਾਂ ਮਾਂ ਦਿਲੋਂ ਉਦਾਸ ਤੇ ਇਕੱਲੀ ਹੋ ਜਾਂਦੀ ਹੈ। ਨੂੰਹ ਨਾਲ ਉਸ ਨੂੰ ਈਰਖਾ ਹੋ ਜਾਂਦੀ ਹੈ। ਤਾਂ ਵੀ ਸੇਖੋਂ ਨੇ ਇਸ Ikangi ਵਿੱਚ ਨੂੰਹ ਸੱਸ ਦੇ ਰਿਸ਼ਤਿਆਂ ਦਾ, ਝਗੜਿਆਂ ਦਾ ਜੋ ਨਮੂਨਾ ਪੇਸ਼ ਕੀਤਾ ਹੈ, ਉਹ ਆਪਣੇ ਆਪ ਵਿੱਚ ਅਨੇਕਾਂ ਘਰਾਂ ਦੀ ਇਸ ਸਮੱਸਿਆ ਦਾ ਬੜਾ ਸੁਆਦਲਾ ਤੇ ਗਿਆਨ ਦੇਣ ਵਾਲਾ ਵਿਸ਼ਲੇਸ਼ਣ ਹੈ। ਤੁਸੀਂ ਸਮਝ ਰਹੇ ਹੋ ਵਿਦਿਆਰਥੀਓ ਕਿ ਕਾਰਨ ਕੀ ਨੇ ਦੂਜਾ ਵਿਆਹ ਵਿੱਚ ਨਿਹਾਲ ਕੌਰ ਬਾਰ-ਬਾਰ ਦੂਜਾ ਵਿਆਹ ਕਿਉਂ ਕਹਿੰਦੀ।
ਸੱਸ ਦੇ ਕੁਪੱਤੇ ਹੋਣ ਦਾ ਕਾਰਨ ਭਾਵੇਂ ਕੁਝ ਵੀ ਹੈ, ਜਦ ਸੇਖੋਂ ਨੇ ਗੱਲਾਂ ਜਿਵੇਂ ਪੇਸ਼ ਕੀਤੀਆਂ ਹਨ, ਉਹਨਾਂ ਵਿੱਚ ਯਥਾਰਥਕਤਾ ਹੈ, ਰੰਗਮੰਚੀ ਮਨੋਰੰਜਨ ਦੇ ਪਹਿਲੂ ਵੀ ਹਨ। ਮਿਸਾਲ ਵਜੋਂ ਸ਼ੁਰੂ ਤੋਂ ਹੀ ਨਿਹਾਲ ਕੌਰ ਮਨਜੀਤ ਨੂੰ ਇਹ ਦੱਸਦੀ ਹੈ ਕਿ ਇੱਕ ਦਿਨ ਕਾਫ਼ੀ ਵੱਡਾ ਹੋ ਗਿਆ, ਉਸਨੇ ਰੋਟੀ ਤਿਆਰ ਨਹੀਂ ਕੀਤੀ। ਦੇਖ ਤਾਂ ਸਹੀ ਕਿੰਨੀ ਧੁੱਪ ਚੜ੍ਹ ਆਈ ਹੈ, ਅਜੇ ਸਬਜ਼ੀ ਚੀਰਦੀ ਫਿਰਦੀ ਹੈ। ਤੇ ਮਨਜੀਤ ਜਵਾਬ ਦਿੰਦੀ ਹੈ ਕਿ ਰੁੱਤ ਬਦਲ ਗਈ ਹੈ, ਹੁਣ ਦਿਨ ਛੇਤੀ ਵੱਡਾ ਹੋ ਗਿਆ ਲੱਗਦਾ ਹੈ। ਹੁਣ ਇਹ ਗੱਲ ਵੀ ਠੀਕ ਹੈ, ਪਰ ਨਿਹਾਲ ਕੌਰ ਨੇ ਠੀਕ ਗੱਲ ਨਹੀਂ ਮੰਨੀ ਤੇ ਉਹ ਇੱਕ ਸੱਸ ਦੇ ਤੌਰ ਤੇ ਖਿੱਝ ਕੇ ਬੋਲਦੀ ਹੈ, ਘੜੀ ਦੇ ਗਿਆ ਵਜੇ ਵੇਖਣ ਨੂੰ, ਪਤਾ ਨਹੀਂ ਸਿਰ ਪਾ ਲਿਆ ਮੁੰਡੇ ਦੇ। ਅਸੀਂ ਤਾਂ ਉਮਰਾਂ ਨੂੰ ਘਾਹ ਲਾਈਆਂ, ਕਦੇ ਘੜੀ ਘੁੜੀ ਨਾ ਦੇਖੀ, ਨਾ ਸਾਨੂੰ ਦੇਖਣੀ ਆਉਂਦੀ। ਇਹ ਤਾਂ ਹੁਣ ਦੀਆਂ ਸ਼ੌਕੀਨ ਕੁੜੀਆਂ ਘੜੀ ਦੇਖੇ ਬਿਨਾਂ ਮੰਜੇ ਤੋਂ ਨਹੀਂ ਉੱਠਦੀਆਂ। ਜੇ ਮਨਜੀਤ ਹਾਸੇ ਹਾਸੇ ਵਿੱਚ ਇਹ ਕਹਿ ਦਿੰਦੀ ਹੈ ਕਿ ਤੁਸੀਂ ਵੀ ਘੜੀ ਦੇਖਣੀ ਸਿੱਖ ਲਓ, ਤੇ ਸੱਸ ਦਿਲ ਸਾੜ ਦੇਣ ਵਾਲਾ ਜਵਾਬ ਦਿੰਦੀ ਹੈ, ਹੁਣ ਸਿਖਾਵੇਂਗੀ ਮੈਨੂੰ ਘੜੀ ਵੇਖਣੀ? ਹੋਰ ਵੀ ਬਹੁਤ ਕੁਝ ਸਿਖਾਵੇਂਗੀ, ਮਾਂ ਨੇ ਬੜੀ ਤਾਕ ਕਰਕੇ ਭੇਜੀ ਹੈ। ਜੇ ਮਨਜੀਤ ਕਹਿੰਦੀ ਹੈ ਕਿ ਸਾਰਾ ਟੱਬਰ ਤੁਹਾਡੇ ਆਖੇ ਅਨੁਸਾਰ ਚੱਲਦਾ ਹੈ, ਤੁਹਾਨੂੰ ਹੋਰ ਸਿੱਖਣ ਦੀ ਕੀ ਲੋੜ ਹੈ, ਤਾਂ ਨਿਹਾਲ ਕੌਰ ਫਿਰ ਪੁੱਠੀ ਗੱਲ ਪਾਉਂਦੀ ਹੈ, ਤੈਨੂੰ ਬੁਰਾ ਲੱਗਦਾ ਹੈ ਕਿ ਬਈ ਮੁੰਡਾ ਮੇਰੇ ਕਹਿਣੇ ਵਿੱਚ ਕਿਉਂ ਹੈ, ਸਿਖਾ ਲਈਂ ਹੁਣ ਘਰ ਆਊਗਾ। ਨਿਹਾਲ ਕੌਰ ਕਹਿੰਦੀ ਹੈ ਕਿ ਮਨਜੀਤ ਗੱਲ ਭੁੰਜੇ ਨਹੀਂ ਪੈਣ ਦਿੰਦੀ, ਜਵਾਬ ਤੋਂ ਨਹੀਂ ਖੁੰਝਦੀ, ਜਵਾਬ ਹਰ ਇੱਕ ਗੱਲ ਦਾ ਜਾਣਦੀ ਹੈ। ਇਸ ਪ੍ਰਕਾਰ ਨਿਹਾਲ ਕੌਰ ਕਿਸੇ ਨਾ ਕਿਸੇ ਗੱਲ ਤੇ ਮਨਜੀਤ ਨੂੰ ਥੱਲੇ ਲਾਉਣਾ ਚਾਹੁੰਦੀ ਹੈ, ਤਾਅਨੇ ਦੇਣਾ ਚਾਹੁੰਦੀ ਹੈ। ਭਾਵ ਲੇਖਕ ਨੇ ਇੱਥੇ ਨੂੰਹ ਸੱਸ ਦਾ ਰਿਸ਼ਤਾ ਜਿਹੜਾ ਹੈ, ਉਸ ਦਾ ਜ਼ਿਕਰ ਕੀਤਾ ਹੈ ਤੇ ਨਾਲ ਹੀ ਦੋ ਔਰਤਾਂ ਦੇ ਵਿੱਚ ਜੋ ਕਾਮਨ ਹੈ, ਉਹ ਸੁਖਦੇਵ ਸਿੰਘ ਹੈ ਤੇ ਦੋਵਾਂ ਦਾ ਉਸ ਉੱਪਰ ਆਪਣਾ ਹੱਕ ਜਮਾਉਣਾ ਇਸ ਇਕਾਂਗੀ ਦਾ ਵਿਸ਼ਾ ਹੈ। ਪਰ ਮਨਜੀਤ ਕਿਉਂਕਿ ਸੁਲਝੀ ਹੋਈ ਹੈ, ਉਹ ਥੋੜ੍ਹਾ ਜਿਹਾ ਜਵਾਬ ਜਿਹੜੇ ਹਨ ਬੜੇ ਸੋਚ ਸਮਝ ਕੇ ਦਿੰਦੀ ਹੈ ਤੇ ਲੜਾਈ ਤੋਂ ਦੂਰ ਰਹਿੰਦੀ ਹੈ। ਪਰ ਅਸਲ ਗੱਲ ਇਹ ਹੈ ਕਿ ਨਿਹਾਲ ਕੌਰ ਗੱਲ ਮੁੱਕਣ ਨਹੀਂ ਦਿੰਦੀ। ਉਹ ਆਪਣੀ ਨੂੰਹ ਨੂੰ ਕੋਸਣ ਲਈ ਕੋਈ ਨਾ ਕੋਈ ਗੱਲ ਕੱਢ ਲੈਂਦੀ ਹੈ। ਹੋਰ ਨਹੀਂ ਤਾਂ ਉਸ ਨੂੰ ਗੋਭੀ ਕੱਟਦਿਆਂ ਵੇਖ ਕੇ ਕਹਿ ਦਿੰਦੀ ਹੈ, ਗੋਭੀ ਵੱਡੀ ਕੱਟ ਦਿੱਤੀ ਹੈ, ਇਹ ਕੋਈ ਡੰਗਰਾਂ ਨੇ ਖਾਣੀ ਹੈ? ਜੇ ਉਹ ਕਹਿੰਦੀ ਹੈ ਕਿ ਬਾਪੂ ਜੀ ਵੱਡੀ ਕੱਟੀ ਪਸੰਦ ਕਰਦੇ ਹਨ, ਤਾਂ ਉਸ ਨੂੰ ਇਹ ਸੁੱਝ ਪੈਂਦਾ ਹੈ ਕਿ ਅੱਜ ਕੱਲ੍ਹ ਦੀਆਂ ਨੂੰਹਾਂ ਤਾਂ ਸਹੁਰਿਆਂ ਨੂੰ ਡਰਾ ਲੈਂਦੀਆਂ ਹਨ। ਸਾਡੇ ਵੇਲੇ ਤਾਂ ਬਾਪੂ ਜੀ ਥਾਲ ਮੱਥੇ 'ਚ ਮਾਰਦੇ ਸਨ। ਨਿਹਾਲ ਕੌਰ ਨੂੰਹ ਨੂੰ ਕੋਸਣ ਲਈ ਵਾਰ-ਵਾਰ ਇਹ ਨਿਹੋਰਾ ਵੀ ਦਿੰਦੀ ਹੈ ਕਿ ਇੱਕ ਗੁਆਂਢਣ ਬਹੂ ਪਾਸ ਮਨਜੀਤ ਜਾ ਕੇ ਬੈਠ ਗਈ। ਗੁਆਂਢਣ ਔਰਤ ਕਿਸੇ ਕਮਿਊਨਿਸਟ ਦੀ ਕਾਮਰੇਡ ਦੀ ਪਤਨੀ ਹੈ। ਇਹ ਕਮਿਊਨਿਸਟ ਵਰਕਰ ਲੁਕਿਆ ਹੋਇਆ ਹੈ। ਨਿਹਾਲ ਕੌਰ ਨੂੰ ਪਤਾ ਨਹੀਂ ਉਸ ਨਾਲ ਕਿਉਂ ਚਿੜ ਹੈ। ਉਸ ਨੂੰ ਜਾਪਦਾ ਹੈ ਕਿ ਔਰਤ ਨਾਲ ਗੁੱਸਾ ਨਹੀਂ, ਗੁੱਸਾ ਆਪਣੀ ਨੂੰਹ ਨਾਲ ਹੈ। ਉਹ ਕਹਿੰਦੀ ਹੈ, ਗੁਆਂਢਣ ਨਾਲ ਮਿਲ ਕੇ ਤੂੰ ਜਿਹੜੀ ਸਭਾ ਬਣਾਈ ਹੈ, ਇਸ ਨਾਲ ਤਾਂ ਤੂੰ ਮੇਰੇ ਮੁੰਡੇ ਦੇ ਲਾਇਕ ਨਹੀਂ ਬਣਦੀ। ਜੇ ਉਹ ਕਹਿੰਦੀ ਹੈ ਕਿ ਮੈਂ ਮੁੰਡੇ ਦੇ ਲਾਇਕ ਹਾਂ, ਤੁਹਾਡੇ ਨਹੀਂ, ਤਾਂ ਸੁਣ ਕੇ ਨਿਹਾਲ ਕੌਰ ਬੋਲਦੀ ਹੈ, ਚੱਲ ਇਵੇਂ ਸਹੀ, ਮੈਂ ਹੀ ਕਹਿੰਦੀ ਸਹੀ ਮੁੰਡੇ ਨੂੰ ਵਿਆਹ ਕਰਾਉਣ ਨੂੰ, ਦੂਜਾ ਮੇਰਾ ਹੀ ਵੱਗ ਨਾ ਛਿੜਨ ਦੇਵੇਂਗੀ ਤੂੰ।
ਇੱਥੇ ਆ ਕੇ ਨੂੰਹ ਸੱਸ ਦਾ ਝਗੜਾ ਇੱਕ ਨਵੀਂ ਸਮੱਸਿਆ 'ਚ ਬਦਲ ਜਾਂਦਾ ਹੈ। ਇਹ ਸਮੱਸਿਆ ਹੈ ਲੜਕੇ ਦੀ ਦੂਜੀ ਸ਼ਾਦੀ ਕਰ ਲੈਣ ਜਾਂ ਕਰਾ ਦੇਣ ਦੀ ਧਮਕੀ। ਇਸ ਸਮੇਂ ਮਨਜੀਤ ਇਸ ਤਰ੍ਹਾਂ ਕਹਿੰਦੀ ਹੈ, ਗੱਲ ਇਹ ਹੈ ਕਿ ਇਸ ਗੱਲੋਂ ਤਾਂ ਮੇਰੀ ਸਬਜ਼ੀ 'ਚ ਨੁਕਸ ਫੜੀਦੇ ਨੇ। ਚਲੋ ਮਾਂ ਜੀ, ਵਿਆਹ ਦੇਣਾ ਮੁੰਡੇ ਨੂੰ ਦੂਜੇ ਥਾਂ, ਐਵੇਂ ਰੋਜ਼ ਦਾ ਕਲੇਸ਼ ਕਾਹਤੋਂ ਕਰਦੇ ਹੋ? ਮੈਂ ਵੀ ਸਭਾ ਨੂੰ ਕੰਮ ਕਰਨ ਨੂੰ ਵਿਹਲੀ ਹਾਂ ਜੀ। ਅੱਗੋਂ Ikangi ਵਿੱਚ ਦੂਜੇ ਵਿਆਹ ਦਾ ਜ਼ਿਕਰ ਹੈ ਕਿ ਪ੍ਰਤੀਤ ਹੋਣ ਲੱਗਦਾ ਹੈ ਕਿ ਨਾਟਕ ਦਾ ਅਸਲ ਵਿਸ਼ਾ ਨੂੰਹ ਸੱਸ ਦੀ ਲੜਾਈ ਦੀ ਥਾਂ ਦੂਜੇ ਵਿਆਹ ਦਾ ਮਸਲਾ। ਥੋੜ੍ਹੀ ਦੇਰ ਬਾਅਦ ਨਿਹਾਲ ਕੌਰ ਦਾ ਪੁੱਤਰ ਆ ਜਾਂਦਾ ਹੈ, ਸੁਖਦੇਵ ਸਿੰਘ। ਉਹਦੇ ਆਉਣ ਨਾਲ ਦੂਜੇ ਵਿਆਹ ਦੀ ਗੱਲ ਚੱਲਦੀ ਹੈ। ਜਦੋਂ ਸੁਖਦੇਵ ਸਿੰਘ ਆਉਂਦਾ ਹੈ ਤਾਂ ਮਨਜੀਤ ਦੱਸਦੀ ਹੈ ਕਿ ਭਾਵੇਂ ਮਖੌਲ ਵਿੱਚ ਹੀ ਮਾਂ ਜੀ, ਤੁਹਾਡੇ ਦੂਜੇ ਵਿਆਹ ਦਾ ਪ੍ਰਬੰਧ ਕਰ ਰਹੀ। ਸੁਖਦੇਵ ਸਿੰਘ ਮਨਜੀਤ ਨੂੰ ਦੱਸਦਾ ਹੈ ਕਿ ਸਾਡੇ ਬਾਪੂ ਜੀ ਨੇ ਮਾਂ ਦੇ ਉੱਤੇ ਸੌਂਕਣ ਲਿਆਂਦੀ ਸੀ। ਸਾਡੀ ਮਾਂ 5 ਕੁ ਸਾਲ ਬੜੀ ਦੁਖੀ ਰਹੀ। ਥੋੜ੍ਹੀ ਦੇਰ ਬਾਅਦ ਨਿਹਾਲ ਕੌਰ ਦੀ ਇੱਕ ਲੜਕੀ ਦੀ ਚਿੱਠੀ ਆਉਂਦੀ ਹੈ। ਉਸਨੇ ਲਿਖਿਆ ਹੈ ਕਿ ਆਪਣੇ ਪਤੀ ਦੇ ਘਰ ਬੜੀ ਦੁਖੀ ਹੈ। ਉਸਦੇ ਘਰ ਸਿਰਫ ਦੋ ਲੜਕੀਆਂ ਹਨ, ਪੁੱਤਰ ਕੋਈ ਨਹੀਂ। ਇਹ ਦੇਖ ਕੇ ਉਸਦਾ ਪਤੀ, ਜੋ ਜਗੀਰਦਾਰ ਹੈ, ਸ਼ਰਾਬੀ ਹੈ, ਪਤਨੀ ਨੂੰ ਦੂਜਾ ਵਿਆਹ ਕਰ ਲੈਣ ਦੀਆਂ ਧਮਕੀਆਂ ਦਿੰਦਾ ਹੈ। ਥੋੜ੍ਹੀ ਦੇਰ ਬਾਅਦ ਲੜਕੀ ਵੀ ਆ ਜਾਂਦੀ ਹੈ, ਉਹ ਜਿਹੜੀ ਮਨਜੀਤ ਕੌਰ, ਉਹਦੀ ਨਿਹਾਲ ਕੌਰ ਦੀ ਲੜਕੀ ਵੀ ਆ ਜਾਂਦੀ ਹੈ। ਤੇ ਜਦੋਂ ਉਹ ਆ ਜਾਂਦੀ ਹੈ, ਚਿੱਠੀ ਦੇਖ ਕੇ ਦੱਸਦੀ ਹੈ ਕਿ ਦੂਜੇ ਵਿਆਹ ਦੀ ਗੱਲ ਮੈਂ ਨਹੀਂ ਲਿਖੀ, ਇਹ ਮੇਰੇ ਘਰ ਵਾਲੇ ਨੇ ਪਿੱਛੋਂ ਲਿਖ ਦਿੱਤੀ। ਨਿਹਾਲ ਕੌਰ ਧੀ ਦੀ ਦੁੱਖ ਭਰੀ ਵਿਥਾ ਸੁਣ ਕੇ ਇੰਨੀ ਕੰਬ ਜਾਂਦੀ ਹੈ, ਪੰਘਰ ਜਾਂਦੀ ਹੈ ਕਿ ਆਪਣੀ ਨੂੰਹ ਨਾਲ ਸਲਾਹ ਕਰ ਲੈਂਦੀ ਹੈ। ਉਹ ਕਹਿੰਦੀ ਹੈ ਕਿ ਨੀ ਬਹੂ, ਮੈਨੂੰ ਮਾਫ਼ ਕਰੀਂ, ਮੈਂ ਤੇਰੇ ਨਾਲ ਜਿਹੜੇ ਦੂਜੇ ਵਿਆਹ ਦੀਆਂ ਗੱਲਾਂ ਕੀਤੀਆਂ, ਭੁੱਲੀ। ਮੈਂ ਨਾ ਆਪ ਇਸ ਦੂਜੇ ਵਿਆਹ ਦਾ ਬਥੇਰਾ ਦੁੱਖ ਭੋਗ ਚੁੱਕੀ ਹਾਂ। ਮੇਰੀ ਧੀ ਨੇ ਹੋਣੀ ਕਿਹੜੇ ਪਾਪ ਦਾ ਫਲ ਹੋ ਕੇ ਬੀਤਦੀ ਹੈ। ਜਿਹੜੇ ਬਹੂ ਮੈਂ ਤੈਨੂੰ ਬੋਲ ਕੁਬੋਲ ਬੋਲੇ, ਉਹ ਬੋਲਾਂ ਦੀ ਮੈਂ ਤੇ ਵਾਹਿਗੁਰੂ ਤੋਂ ਮਾਫ਼ੀ ਮੰਗਦੀ। ਇਸ ਵੇਲੇ ਮਨਜੀਤ ਤਸੱਲੀ ਦਿੰਦੀ ਹੈ ਕਿ ਤੁਸੀਂ ਚਿੰਤਾ ਨਾ ਕਰੋ ਭੈਣ ਜੀ, ਸਾਡੇ ਦੇ ਪਿੰਡ ਸਾਡੀ ਸਭਾ ਦੀ ਸ਼ਾਖਾ ਹੈ, ਅਸੀਂ ਜੀਜਾ ਜੀ ਨੂੰ ਦੂਜਾ ਵਿਆਹ ਕਰਾਉਣ ਦੀ ਆਗਿਆ ਨਹੀਂ ਦੇਵਾਂਗੇ। ਨਿਹਾਲ ਕੌਰ ਨੂੰ ਇਹ ਤਸੱਲੀ ਹੋ ਜਾਂਦੀ ਹੈ ਕਿ ਸੁਖਦੇਵ ਕੌਰ ਨੇ ਦੂਜੇ ਵਿਆਹ ਦੀ ਗੱਲ ਨਹੀਂ ਲਿਖੀ, ਇਹ ਤਾਂ ਉਸਦੇ ਘਰ ਵਾਲੇ ਨੇ ਆਪਣੇ ਕੋਲੋਂ ਲਿਖ ਦਿੱਤੀ ਹੈ। ਪਰ ਸੁਖਦੇਵ ਸਿੰਘ ਕਹਿੰਦਾ ਹੈ ਕਿ ਗੱਲ ਲਿਖੀ ਹੋਣ ਦਾ ਫਾਇਦਾ ਤਾਂ ਹੋਇਆ ਕਿ ਮਾਂ ਜੀ ਨੂੰ ਸਿੱਖਿਆ ਮਿਲ ਗਈ। ਭਾਵ ਇਹ ਕਿ ਮਾਂ ਜੀ ਨੇ ਕੁਪੱਤ ਛੱਡ ਕੇ ਨੂੰਹ ਨਾਲ ਮਿੱਠੇ ਪਿਆਰੇ ਹੋਣ ਦਾ ਫੈਸਲਾ ਕਰ ਲਿਆ। ਨਾਟਕ ਦੇ ਪਹਿਲੇ ਹਿੱਸੇ ਵਿੱਚ ਨਾਟਕ ਦਾ ਵਿਸ਼ਾ ਸੱਸ ਅਤੇ ਨੂੰਹ ਦੀ ਤਕਰਾਰ ਦਾ ਸੀ, ਪਰ ਵਿਚਕਾਰ ਜਿਹੇ ਦੂਜੇ ਵਿਆਹ ਜਾਂ ਦੂਜੇ ਵਿਆਹ ਦੀ ਧਮਕੀ ਨਾਟਕ Ikangi ਦਾ ਵਿਸ਼ਾ ਬਣ ਗਈ ਤੇ ਅੰਤ ਵਿੱਚ ਮੁੜ ਕੇ ਨੂੰਹ ਸੱਸ ਦੀ ਗੱਲ ਬਣ ਕੇ Ikangi ਨਿਬੜ ਗਿਆ। ਇਉਂ ਇੱਕ ਹੀ ਥਾਂ ਤੇ ਦੋ ਵਿਸ਼ੇ ਇਕੱਠੇ ਹੋ ਗਏ, ਭਾਵੇਂ ਦੋਹਰੇ ਵਿਸ਼ੇ ਚੁਭਦੇ ਨਹੀਂ, ਕਿਉਂਕਿ ਇਕਾਂਗੀਕਾਰ ਨੇ ਨੂੰਹ ਸੱਸ ਦੀ ਤਕਰਾਰ ਨੂੰ, ਨੂੰਹ ਪ੍ਰਤੀ ਸੱਸ ਦੇ ਗਿਲਿਆਂ ਨੂੰ ਸਹਿਜ ਸੁਭਾਅ ਹੀ ਦੂਜੇ ਵਿਆਹ ਦੀ ਸਮੱਸਿਆ ਨਾਲ ਜੋੜ ਦਿੱਤਾ। ਇਹ ਸਿੱਖਿਆ ਦੇਣ ਲਈ ਕਿ ਜਿਹੜੀ ਸੱਸ ਆਪਣੀ ਨੂੰਹ ਨੂੰ ਤੰਗ ਕਰਦੀ ਹੈ ਜਾਂ ਨੂੰਹ ਦੇ ਹੁੰਦਿਆਂ ਮੁੰਡੇ ਦੇ ਦੂਜੇ ਵਿਆਹ ਦੀ ਗੱਲ ਕਰਦੀ ਹੈ, ਉਸ ਨੂੰ ਇਹ ਚੇਤੇ ਰੱਖਣ ਦੀ ਲੋੜ ਹੈ ਕਿ ਅਗਲੇ ਘਰ ਵਿੱਚ ਉਸ ਦੀ ਆਪਣੀ ਧੀ ਨਾਲ ਵੀ ਇਹੋ ਜਿਹਾ ਸਲੂਕ ਹੋ ਸਕਦਾ ਹੈ।
ਉਂਜ ਸੱਸ ਦਾ ਨੂੰਹ ਨਾਲ ਸਲੂਕ ਸ਼ੁਰੂ ਤੋਂ ਅਖੀਰ ਤੱਕ ਸਾਰੇ Ikangi ਵਿੱਚ ਮੁੱਖ ਹੈ। ਸੁਖਦੇਵ ਸਿੰਘ ਦੇ ਆ ਜਾਣ ਪਿੱਛੋਂ ਜਦੋਂ ਵਾਰ-ਵਾਰ ਦੂਜੇ ਵਿਆਹ ਦੀ ਗੱਲ ਆਉਂਦੀ ਹੈ, ਉਦੋਂ ਵੀ ਇਹ ਪ੍ਰਤੀਤ ਹੁੰਦਾ ਹੈ ਕਿ ਨਾਟਕਕਾਰ ਇਹ ਸਭ ਕੁਝ ਨੂੰਹ ਦੇ ਨਾਲ, ਨੂੰਹ ਤੇ ਸੱਸ ਦੇ ਨਾਲ ਦੇ ਵਿੱਚ ਇੱਕ ਪਿਆਰ ਵਿਖਾਉਣ ਨੂੰ ਕਰਦਾ ਹੈ। ਇਹ ਨੂੰਹ ਦਾ ਸੁਚੱਜ ਤੇ ਸੱਸ ਦਾ ਕੱਬ ਦਿਖਾਉਣ ਲਈ ਕਰਦਾ ਹੈ। ਸੁਚੱਜ ਮਤਲਬ ਚੰਗੀ ਹੋਣਾ, ਕੱਬ ਮਤਲਬ ਬੜੇ ਕੌੜੇ ਸੁਭਾਅ ਦੀ। Ikangi ਕਲਾ ਦੇ ਪੱਖ ਤੋਂ ਇਹ Ikangi ਬੜਾ ਸਰਲ ਹੈ। ਕਾਰਜ ਦੀ ਘਾਟ ਸੇਖੋਂ ਦੇ ਬਾਕੀ ਇਕਾਂਗੀਆਂ ਵਾਂਗ ਇਸ ਵਿੱਚ, ਭਾਵੇਂ ਇਸ Ikangi 'ਚ ਕੋਈ ਕੰਮ ਨਹੀਂ ਹੁੰਦਾ, ਬਸ ਗੱਲਾਂ ਹੀ ਹੁੰਦੀਆਂ ਨੇ, ਗੱਲਬਾਤ ਹੀ ਹੁੰਦੀ ਹੈ। ਸਾਰੀ ਰਚਨਾ ਲਗਭਗ ਵਾਰਤਾਲਾਪ ਵਿੱਚ ਹੈ, ਫਿਰ ਵੀ ਇਸ ਨੂੰ ਖੇਡਦੇ ਸਮੇਂ ਜਾਂ ਪੜ੍ਹਦੇ ਸਮੇਂ ਪਾਠਕ ਬੋਰ ਨਹੀਂ ਹੁੰਦਾ ਜਾਂ ਪਾਠਕ ਅੱਕਦਾ ਨਹੀਂ, ਕਿਉਂਕਿ ਪਹਿਲਾਂ ਨੂੰਹ ਸੱਸ ਦੀ ਲੜਾਈ ਦਿਲਚਸਪ ਹੈ, ਫਿਰ ਸੁਖਦੇਵ ਦੇ ਆ ਜਾਣ ਨਾਲ ਦਿਲਚਸਪ ਬਣ ਜਾਂਦੀ ਹੈ। ਸੁਖਦੇਵ ਕੌਰ ਦੀ ਚਿੱਠੀ ਆ ਜਾਣ ਨਾਲ ਤੇ ਨਿਹਾਲ ਕੌਰ ਦੀ ਭੁੱਲ ਬਖਸ਼ਾ ਲੈਣ ਦੀ ਘਟਨਾ ਆਪਣੇ ਆਪ ਵਿੱਚ ਨਿੱਕੀਆਂ ਨਿੱਕੀਆਂ, ਛੋਟੀਆਂ ਛੋਟੀਆਂ ਘਟਨਾਵਾਂ ਹਨ ਤੇ ਨਾਟਕੀ ਹਨ। ਪਾਠਕ ਤੇ ਦਰਸ਼ਕ ਦਾ ਦਿਲ ਲਾਉਣ ਵਾਸਤੇ ਕਿਸੇ ਨੂੰ ਕਾਰਜ ਘੱਟ ਹੋਣ ਦਾ ਗਿਲਾ ਨਹੀਂ ਜਾਪਦਾ। ਇਸ ਵਿੱਚ ਨਿਹਾਲ ਕੌਰ ਦਾ ਬਹੁਤ ਵੇਰਵਾ ਆਇਆ ਹੈ। ਉਸ ਦੀ ਚਿੱਤਰਕਾਰੀ ਇਸ ਨਾਟਕ ਦੀ ਇੱਕ ਸਿਫਤ ਹੈ। ਮਨਜੀਤ ਕੌਰ ਪਾਤਰ ਇਸ ਨਾਟਕ ਦਾ ਦੂਜਾ ਵਧੀਆ ਪਾਤਰ ਹੈ। ਸੁਖਦੇਵ ਸਿੰਘ ਦੀ ਪਾਤਰ ਉਸਾਰੀ ਚੰਗੀ ਹੈ। ਪਾਤਰ ਉਸਾਰੀ ਤੋਂ ਇਲਾਵਾ ਇਹਨਾਂ ਦੀ ਵਾਰਤਾਲਾਪ ਬੜੀ ਚੁਸਤ ਹੈ, ਵਧੀਆ ਹੈ। ਹਾਸ ਰਸ ਵੀ ਪੈਦਾ ਕੀਤਾ ਗਿਆ ਹੈ। ਇਸ Ikangi ਵਿੱਚ ਸ਼ੁਰੂ ਤੋਂ ਅੰਤ ਤੱਕ ਦਰਸ਼ਕਾਂ ਦੇ ਮਨੋਰੰਜਨ ਦਾ ਵੀ ਕੀਤਾ ਗਿਆ ਹੈ। ਹਾਸ ਰਸ ਬਹੁਤ ਕਿਤੇ ਕਿਤੇ ਬਹੁਤ ਮਨ ਨੂੰ ਚੰਗਾ ਲੱਗਦਾ ਹੈ। ਔਰ ਨਿਹਾਲ ਕੌਰ ਦੀਆਂ ਜਿਹੜੀਆਂ ਟਿੱਪਣੀਆਂ ਜਾਂ ਉਹਦੀਆਂ ਜਿਹੜੀਆਂ ਚੋਭਾਂ ਨੇ ਜਿਹੜੀਆਂ ਉਹ ਮਨਜੀਤ ਨੂੰ ਲਾਉਂਦੀ ਹੈ, ਉਹ ਹਾਸਾ ਤੇ ਦਿਲਚਸਪੀ ਪੈਦਾ ਕਰਦੀਆਂ ਨੇ ਪਾਠਕ ਦੀ। ਇਸ ਪ੍ਰਕਾਰ ਇਹ Ikangi ਜਿਹੜਾ ਹੈ ਆਪਣੇ ਆਪ ਸਫਲ Ikangi ਹੈ, ਜਿਸ ਦੇ ਵਿੱਚ ਮੁੱਖ ਪਾਤਰ ਹਨ ਨਿਹਾਲ ਕੌਰ, ਸੁਖਦੇਵ ਸਿੰਘ, ਸੁਖਦੇਵ ਕੌਰ, ਸੁਖਦੇਵ ਸਿੰਘ ਦੀ ਭੈਣ ਤੇ ਮਨਜੀਤ ਕੌਰ। ਇਹ ਚਾਰ ਪਾਤਰਾਂ ਦੇ ਦੁਆਲੇ ਇਹ ਸਮੁੱਚਾ Ikangi ਹੁੰਦਾ ਹੈ। ਤੇ ਇੱਕ ਜਿਹੜੀ ਇਹਦੇ ਵਿੱਚ ਪਾਤਰ ਆਈ ਹੈ, ਇਸਤਰੀ ਸਭਾ ਦੀ ਪ੍ਰਧਾਨ ਜਿਹੜੀ ਗੁਆਂਢਣ, ਤੇ ਇੱਕ ਪਾਤਰ ਆਇਆ ਹੈ ਸੁਖਦੇਵ ਕੌਰ ਦਾ ਪਤੀ, ਉਸ ਦਾ ਜ਼ਿਕਰ ਆਇਆ ਹੈ, ਪਰ ਉਹ ਸਿੱਧੇ ਤੌਰ ਤੇ ਇਸ Ikangi 'ਚ ਨਹੀਂ ਆਏ। ਤੇ ਸੁਖਦੇਵ ਕੌਰ ਦੀਆਂ ਛੋਟੀਆਂ ਦੋ ਧੀਆਂ ਇਸ Ikangi 'ਚ ਬਹੁਤ ਘੱਟ ਰੋਲ ਹੈ, ਪਰ ਉਹ ਆਉਂਦੀਆਂ ਨੇ। ਇਸ ਪ੍ਰਕਾਰ ਇਹ Ikangi ਜਿੱਥੇ ਸਾਨੂੰ ਨੂੰਹ ਸੱਸ ਦੇ ਰਿਸ਼ਤੇ ਤੇ ਨਵੀਂ ਤੇ ਪੁਰਾਣੀ ਪੀੜ੍ਹੀ ਦੀ ਆਪਸੀ ਟੱਕਰ ਵੀ ਦਿਖਾਉਂਦਾ ਹੈ ਕਿ ਨਵੀਂ ਪੀੜ੍ਹੀ ਕਿਸ ਤਰ੍ਹਾਂ ਚੇਤਨ ਹੈ ਤੇ ਪੁਰਾਣੀ ਪੀੜ੍ਹੀ ਕਿਸ ਤਰ੍ਹਾਂ ਨਵੀਂ ਪੀੜ੍ਹੀ ਨੂੰ ਆਪਣੇ ਜਿਸ ਤਰ੍ਹਾਂ ਉਹਨਾਂ ਨਾਲ ਵਿਹਾਰ ਹੋਇਆ ਸੀ, ਉਸ ਤਰ੍ਹਾਂ ਦਾ ਵਿਹਾਰ ਕਰਨਾ ਚਾਹੁੰਦੀ ਹੈ। ਇਸ ਪ੍ਰਕਾਰ ਇਹ Ikangi ਸਫਲ Ikangi ਹੈ। ਹਰਫ਼ ਪੰਜਾਬੀ ਨਾਲ ਜੁੜੇ ਰਹਿਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।